ਤੁਸੀਂ ਜੋ ਕਹਿਣਾ ਹੈ, ਤੁਸੀਂ ਲਿਖ ਕੇ ਦਿਓ, ਉਹ ਤੇ ਕਾਰਵਾਈ ਹੋਊ।
ਮੋਨਿਕਾ, ਤੁਸੀਂ ਲਿਖ ਕੇ ਇਹਨਾਂ ਤੋਂ ਕਾਰਵਾਈ ਕਰਵਾਉਂਦੇ ਆ ਫਿਰ।
ਮੈਡਮ, ਇਹਨਾਂ ਦੀ ਕਾਰਵਾਈ ਕੌਣ ਕਰੂਗਾ, ਦੱਸੋ?
We are there.
ਹਾਂ, ਲਿਖਾਓ।
ਆਲਰਾਈਟ, ਤੁਸੀਂ ਲਿਖਾਓ, ਲਿਖਾਓ।
ਲਿਖਾ ਦਿਓ ਫਿਰ, ਰਿਟਨ ਚ ਕੰਪਲੇਂਟ ਦਿਓ।
ਜਾਓ, ਮੈਡੀਕਲ ਲਿਖਾਓ ਸਾਰਾ।
ਮੈਡੀਕਲ ਕਰਾ ਦਿਓ ਜੀ, ਮੈਡੀਕਲ ਕਰਾ ਕੇ ਫਿਰ ਕਰਾ ਦਿਓ। ਮੈਡੀਕਲ ਕਰਾ ਕੇ ਨਾ ਫਿਰ ਕਰਾਓ।
ਲਿਖਾਓ।
ਹੋਈ ਪਹਿਲਾਂ।
ਉਹ ਨਹੀਂ, ਉਹ ਦੁਬਾਰਾ ਹੁਣ ਮਿਲੇ ਨਾ SSP ਨੂੰ। ਬੱਬੀ ਜੀ।
ਉਹਨਾਂ ਦੀ ਕਰੋ ਯਾਰ, ਉਹਦੇ SSP ਸਾਹਿਬ ਹੀ ਕਰ ਰਹੇ ਨੇ। ਫਿਰ ਜੀ SSP ਸਾਹਿਬ ਵੀ ਨਾਲ ਨੇ, ਅਹ, ਜਿੱਥੇ ਇੱਥੇ ਜਿਹੜਾ ਕੋਈ ਹੋਇਆ।
ਦੇਖੋ ਜੀ, ਇੰਨੇ ਬੰਦੇ ਆ ਬਾਹਰੋਂ ਆਏ ਨੇ, ਜਾਲੀ ਵੋਟਾਂ ਪਾਈ ਜਾ ਰਹੇ ਨੇ। ਤਾਂ ਹੀ ਮੈਂ SSP ਨੂੰ ਰਿਕੁਐਸਟ ਕੀਤੀ, ਆਪੇ ਆ ਕੇ ਦੇਖੋ।
ਜੀ।
ਕੋਈ ਸੁਣ ਨਹੀਂ ਰਿਹਾ ਸੀ ਸਵੇਰ ਦਾ।
ਜੀ, ਲੱਗਦਾ ਕਿ ਕਾਫੀ ਜ਼ਿਆਦਾ ਅਹ, ਜਿਹੜਾ ਹੈਗਾ ਅਹ, ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਬਿਲਕੁਲ ਹੋ ਰਹੀ ਹੈ।
ਜੀ ਜੀ SSP ਸਾਹਿਬ ਅਹ, ਸ- ਕਰ ਰਹੇ ਨੇ ਕੁਝ?
ਆ ਦੇਖੋ, ਲੱਗੇ ਹੋਏ ਨੇ ਸਾਹਮਣੇ ਮੇਰੇ।
ਜੀ ਬਿਲਕੁਲ, ਜੀ ਬਿਲਕੁਲ। ਦੱਸ ਦਿਆਂ ਕਿ SSP ਨਾਨਕ ਸਿੰਘ ਅ, ਪਟਿਆਲਾ ਤੋਂ ਜਿਹੜੇ ਨੇ, ਬਿਲਕੁਲ ਜੀ, ਉਹ ਜਿਹੜਾ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ SSP ਸਾਹਿਬ ਦੇ ਨਾਲ ਕਿ ਆਖਿਰਕਾਰ ਅ, ਕਿਵੇਂ ਜਿਹੜਾ ਹੈਗਾ ਦੇਖਦੇ ਨੇ, ਕਿਉਂਕਿ ਇੱਥੇ ਕੁੱਟਮਾਰ, ਉਮੀਦਵਾਰ ਦੇ ਸਾਥੀਆਂ ਦੀ ਜਿਹੜੀ ਕੁੱਟਮਾਰ ਹੋਣ ਦੀ ਜਿਹੜੀ ਘਟਨਾ ਸਾਹਮਣੇ ਆਈ ਸੀ, ਜਿਸ ਨੂੰ ਲੈ ਕੇ ਖੁਦ SSP ਇੱਥੇ ਪਹੁੰਚੇ ਨੇ ਅ, ਸਥਿਤੀ ਦਾ ਜਾਇਜ਼ਾ ਲੈਣ ਦੇ ਲਈ, ਕਿਉਂਕਿ ਅ, ਕਾਫੀ ਜ਼ਿਆਦਾ ਅ, ਇੱਕ ਮਹਿਲਾ ਜਿਹਦੇ ਨਾਲ ਵੀ ਜਿਹੜੀ ਹੈਗੀ ਆ
ਉਹ ਕੀਤੀ ਜਾ ਰਹੀ ਹੈ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ।
ਜਿਹੜੀ ਸ਼ਿਕਾਇਤ ਆਈ ਹੈ, ਕਿਸ ਤਰ੍ਹਾਂ ਦੀ ਸ਼ਿਕਾਇਤ ਮਿਲੀ, ਕਿਵੇਂ?
ਨਹੀਂ, ਸ਼ਿਕਾਇਤ ਨਹੀਂ ਜੀ, ਇਹ ਸਾਡਾ ਜਿਹੜਾ ਰੂਟੀਨ ਦਾ ਹੈਗਾ, ਵਿਜ਼ਿਟ ਕਰ ਰਹੇ ਆ ਸਾਰੇ ਜਿਹੜੇ ਬੂਥ ਨੇ, ਉਹ ਸਾਰੇ ਬੂਥ ਵਿਜ਼ਿਟ ਕੀਤੇ ਜਾ ਰਹੇ ਆ ਤਾਂ ਕਿ ਜਿਹੜੀਆਂ ਇਲੈਕਸ਼ਨਸ ਨੇ ਉਹ ਪੀਸਫੁਲ ਹੋਣ ਤੇ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋਣ।
ਸਰ, ਕੁੱਟਮਾਰ ਦੀ ਵੀ ਗੱਲ ਸਾਹਮਣੇ ਆਈ ਕਿ ਮਹਿਲਾ ਦੇ ਖੂਨ ਬਲੱਡ ਨਿਕਲ ਰਿਹਾ ਸੀ।
ਜਿਹੜੀ ਉਹਨਾਂ ਦੇ ਖੂਨ ਨਿਕਲਿਆ, ਉਹਨਾਂ ਨੂੰ ਕਿਹਾ ਗਿਆ ਮੈਡੀਕਲ ਕਰਾਉਣ ਵਾਸਤੇ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇੱਥੇ ਸੁਸ਼ੀਲ ਨਈਅਰ ਜਿਹੜਾ ਸੀਗਾ, ਉਹਨੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਆਪ ਨੂੰ। ਸੋ ਅਸੀਂ ਉਹਨੂੰ ਉੱਥੋਂ ਰਿਮੂਵ ਕੀਤਾ, ਉੱਥੋਂ ਅਸੀਂ ਰਾਉਂਡ ਅਪ ਕੀਤਾ ਤਾਂ ਜੋ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਸਕੇ।
ਉਹਨਾਂ ਨੂੰ ਕੋਈ ਛੱਡਣ ਦੀ ਗੱਲ ਚੱਲ ਰਹੀ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ ਇੱਥੇ ਵੀ, ਕਿਉਂ ਉਹਨਾਂ ਨੂੰ ਕਹਿੰਦੇ?
ਮੈਨੂੰ ਨਹੀਂ ਪਤਾ ਜੀ ਕਿੱਥੇ ਇਹ ਗੱਲ ਚੱਲ ਰਹੀ ਹੈ, ਸੋ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।
ਸੋ ਬਿਲਕੁਲ ਡਾਕਟਰ ਨਾਨਕ ਸਿੰਘ।
ਦੱਸ ਦਈਏ ਕਿ SSP ਨਾਨਕ ਸਿੰਘ ਜਿਹੜੇ ਨੇ ਉਹ ਇੱਥੇ ਜਾਇਜ਼ਾ ਲੈ ਰਹੇ ਨੇ ਤੇ ਕਿਉਂਕਿ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇੱਥੇ ਜਿਹੜਾ ਹੈਗਾ ਕਾਫੀ ਜ਼ਿਆਦਾ ਅ, ਧੱਕਾ ਹੋਇਆ ਤੇ ਦੱਸ ਦਈਏ ਕਿ ਅ, ਲਗਾਤਾਰ ਬੂਥ ਤੋੜਨ ਦੀ ਗੱਲ ਸਾਹਮਣੇ ਆਈ ਸੀ ਤੇ ਐਸਐਸਪੀ ਵੱਲੋਂ ਕਿਹਾ ਗਿਆ ਜਿਹੜੇ ਉਮੀਦਵਾਰ ਸਨ ਨਈਅਰ, ਉਹ ਆਪਣੇ ਆਪ ਨੂੰ ਤੇਲ ਪਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਤਾਂ ਜੋ ਉਹ ਆਪਣੇ ਆਪ ਨੂੰ ਕੋਈ ਨੁਕਸਾਨ ਨਾ ਪਹੁੰਚਾ ਲੇ, ਇਹ ਕਹਿਣਾ ਆ ਪੁਲਿਸ ਦਾ। ਪਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਉਸ ਉਮੀਦਵਾਰ ਦੀ ਤੇ ਉਹਦੇ ਸਾਥੀਆਂ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ, VOTING ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਹਾਲਾਤ ਇਸ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਵਾਰਡ ਨੰਬਰ ਚੌਂਤੀ ਤੋਂ ਜਿਹੜਾ ਇਹ ਸਭ ਸਾਹਮਣੇ ਆ ਰਿਹਾ, ਜਿਸ ਕਰਕੇ ਐਸਐਸਪੀ ਖੁਦ ਇੱਥੇ ਆਏ ਸਨ ਤੇ ਨਾਲ ਹੀ ਨਾਲ ਦੇਖ ਸਕਦੇ ਹੋ ਕਿ ਬੀਜੇਪੀ ਦੇ ਆਗੂ ਸਨ ਤੇ ਬੀਜੇਪੀ ਦੇ ਆਗੂ ਨੂੰ ਪੁਲਿਸ ਜਿਹੜੀ ਹੈਗੀ ਆ ਰਾਉਂਡ ਅਪ ਕਰਕੇ ਅਹ, ਲੈ ਗਈ ਹੈ ਪਹਿਲਾਂ ਹੀ, ਕਿਉਂਕਿ ਪੁਲਿਸ ਕਹਿ ਰਹੀ ਆ ਕਿ ਉਹ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਸਕੇ, ਉਹ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਵੱਡੀ ਗੱਲ, ਵੱਡਾ ਸਵਾਲ ਇਹ ਆ ਕਿ ਇਸ ਜਿੱਥੇ VOTING ਹੋ ਰਹੀ ਹੈ ਉੱਥੇ ਅੱਗ ਜਾਂ ਫਿਰ ਪੈਟਰੋਲ ਜਾਂ ਕੋਈ ਵੀ ਜਲਨਸ਼ੀਲ ਪਦਾਰਥ ਅੰਦਰ ਜਾ- ਗਿਆ ਕਿਵੇਂ ਆ? ਕਿਉਂਕਿ ਪੈਟਰੋਲ ਤਾਂ ਦੂਰ ਦੀ ਗੱਲ ਹੈ। ਅਹ ਜੇ ਆਪਾਂ ਗੱਲ ਕਰੀਏ ਤਾਂ ਅਹ ਦੇਖ ਸਕਦੇ ਹੋ ਇੱਕ ਬਿਲਡਿੰਗ ਦੇ ਵਿੱਚ ਪੁਲਿਸ ਅਹ, ਜ- ਜਿਹੜੀ ਹੈਗੀ ਆ ਜਾ ਰਹੀ ਆ, ਕਿਉਂਕਿ ਲਗਾਤਾਰ ਇਹ ਆ ਰਿਹਾ ਸੀ ਕਿ ਇੱਥੇ ਕੋਈ ਕੁਝ ਲੋਕ ਨੇ ਜਿਹੜੇ ਇਸ ਬਿਲਡਿੰਗ ਦੇ ਵਿੱਚ ਜਿਹੜੇ ਨੇ ਉਹ ਉੱਪਰ ਜਿਹੜੇ ਨਜ਼ਰ ਆ ਰਹੇ ਨੇ ਤੇ ਪੁਲਿਸ ਨੂੰ ਜਿਹੜਾ ਜ਼ਰੂਰ।
ਦੇਖੋ ਜੀ, ਜੇ ਇਹ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਹੈ ਔਰ ਇੰਨੇ ਲੋਕ ਬਾਹਰੋਂ ਆਏ ਹੋਏ ਨੇ, ਇਹ ਪੀਸਫੁਲੀ ਹੋਣੇ ਚਾਹੀਦੇ ਨੇ। ਔਰ ਬਸ ਜੇ ਜੇ ਇਹ ਜੇ ਗੁੰਡੇ ਜੇ ਬਾਹਰੋਂ ਆ ਰਹੇ ਨੇ, ਫਿਰ ਪੀਸਫੁਲੀ ਕਿਵੇਂ ਹੋਏਗਾ ਕੰਮ?
ਬੀਬਾ ਜੀ, ਲੱਗਦਾ ਮਾਨਯੋਗ ਹਾਈ ਕੋਰਟ ਦਾ ਫੈਸਲਾ ਆਇਆ ਜੀ, ਉਸ ਤੋਂ ਬਾਅਦ ਵੀ ਜਿਹੜਾ ਮਾਹੌਲ ਉਰੇ ਸ਼- ਤਣਾਅਪੂਰਨ ਬਣਿਆ ਪਿਆ ਜੀ।
ਦੇਖੋ, ਜਿੱਥੇ ਵੀ ਜਾਂਦੇ ਹੋ ਉੱਥੇ ਕੋਈ ਪ੍ਰੋਬਲਮ ਆ ਰਹੀ ਹੈ। ਗੁੰਡੇ ਖੜੇ ਹੋਏ ਨੇ ਸਾਰੇ ਬਾਹਰ। ਦੋਨੋਂ ਐਮਐਲਏ ਆਏ ਹੋਏ ਸੀਗੇ, ਗੁਰਲਾਲ ਅ, ਕਨੌਰ ਔਰ ਅ, ਚੇਤਨ ਜੋੜਾ ਮਾਜਰਾ। ਜਦੋਂ ਹਦਾਇਤ ਹੈ ਇੱਕ ਇਲੈਕਸ਼ਨ ਕਮਿਸ਼ਨ ਦੀ ਕਿ ਕੋਈ ਬਾਹਰੋਂ ਬੰਦਾ ਨਹੀਂ ਹੋ ਸਕਦਾ,
ਜਿਹੜੇ ਕੈਂਡੀਡੇਟ ਨੇ ਤੇਲ ਪਾਇਆ, ਉਸ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਮੈਡਮ, ਕਿਹਾ ਗਿਆ ਸੀ ਮੈਡਮ, ਮੋਬਾਈਲ ਤੱਕ ਨਹੀਂ ਅੰਦਰ ਲਿਜਾਣ ਦਿੱਤਾ ਜਾ ਰਿਹਾ, ਪਰ ਤੇਲ ਕਿਵੇਂ ਅੰਦਰ ਚਲਾ ਗਿਆ? ਕਹਿੰਦੇ ਨੇ
ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਸੱਚੀ ਨਹੀਂ ਪਤਾ ਇਸ ਗੱਲ ਦਾ ਕਿਵੇਂ ਕੀ ਹੋਇਆ ਅੰਦਰ।
ਨਹੀਂ ਤੇਲ ਜਾ ਸਕਦਾ ਅੰਦਰ ਜੀ, ਹਾਲਾਂਕਿ ਤਲਾਸ਼ੀ ਲੈ ਕੇ ਜਾਣ ਦਿੰਦੇ ਆ।
ਪਰ ਤੇ ਉਹੀ ਤਾਂ ਮੈਂ ਗੱਲ ਕਰ ਰਹੀ ਹਾਂ, ਪੁਲਿਸ
ਮੈਡਮ, ਪੁਲਿਸ ਦੀ ਪੁਲਿਸ ਦੀ ਜਿਹੜੀ ਪੁਲਿਸ ਦੀ
SSP ਨਾਲ ਗੱਲ ਹੋਈ, ਕੀ ਕਹਿੰਦੇ SSP ਨੇ ਕੀ ਕਿਹਾ?
SSP ਕਹਿੰਦੇ ਕਿ ਹੁਣ ਅਸੀਂ ਅਹ, ਉਹਨਾਂ ਉਹ ਕਾਰਵਾਈ ਕਰ ਰਹੇ ਹਾਂ, ਦੇਖ ਰਹੇ ਹਾਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਹੁਣ ਦੇਖੋ ਕੀ ਹੁੰਦਾ
ਕਿਹੜੇ ਕਿਹੜੇ
ਕੁਝ
ਅੱਗੇ।
ਬੂਥ ਦੇ ਵਿੱਚ ਕੈਪਚਰਿੰਗ ਹੋਈ ਹੈ ਜੀ ਹੁਣ ਹੁਣ ਤੱਕ ਕਿਹੜੇ ਕਿਹੜੇ ਬੂਥ ਤੇ?
ਮਹਿਲਾਵਾਂ ਦੇ
ਇਹ ਬੂਥਾਂ 'ਚ ਤਾਂ ਸ਼ਰੇਆਮ ਕੈਪਚਰਿੰਗ ਹੋਈ ਹੈ। ਜਿਹੜੇ ਸਨੌਰ ਤੋਂ ਬੰਦੇ ਆਏ ਨੇ, ਬਾਰ-ਬਾਰ ਵੜੀ ਜਾ ਰਹੇ ਨੇ ਅੰਦਰ।
ਬੀਬਾ ਜੀ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ, ਉਹ ਕਲੀਅਰ ਹੈ।
ਤੁਸੀਂ ਜਾ ਕੇ ਆਏ ਹੋ ਜਾਂ ਜਾਣਾ ਤੁਸੀਂ ਕਿੱਥੇ ਤੇ ਤੁਹਾਨੂੰ ਸੂਚਨਾ ਮਿਲੀ ਹੈ?
ਮੈਂ ਸਾਰੇ ਕਿਤੇ ਘੁੰਮ ਰਹੀ ਹਾਂ ਜੀ। ਉੱਥੇ ਅਹ, ਚਾਲੀ ਵਾਰਡ 'ਚ ਉੱਥੇ ਦੋਨੋਂ ਐਮਐਲਏ ਬੈਠੇ ਸੀਗੇ। ਅਸੀਂ ਉਹਨਾਂ ਦੀ ਸ਼ਰੇਆਮ ਪਿਕਚਰਾਂ ਲਿੱਤੀਆਂ ਨੇ ਔਰ ਪ੍ਰੈਸ ਵੀ ਪ੍ਰੈਸ ਨੇ ਵੀ
ਇਸ ਨੂੰ ਲੈ ਕੇ ਅੱਗੇ ਕੀ ਕਾਰਵਾਈ ਕਰੋਗੇ, ਜਦੋਂ ਕਿ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਡਾਇਰੈਕਸ਼ਨ ਆਈ ਹੈ?
ਅਸੀਂ ਆਲਰੇਡੀ ਭੇਜਤੀ ਉਹਨਾਂ ਦੀਆਂ ਪਿਕਚਰਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਔਰ ਸਾਡੇ ਬੀਜੇਪੀ ਆਫਿਸ ਨੂੰ। ਉਹ ਅੱਗੇ ਹਾਈ ਕੋਰਟ 'ਚ ਵੀ ਜਾ ਰਹੀ ਹੈ। ਸਾਡਾ ਲਾਇਰ ਵੀ ਸਾਡੇ ਨਾਲ ਹੈ ਇੱਥੇ। ਅਸੀਂ ਇਸ ਤਰ੍ਹਾਂ ਆਪੇ ਦੇਖਣਗੇ, ਆਪੇ ਜਬ।
ਬੀਬਾ ਜੀ, ਤੁਸੀਂ ਮਹਿਲਾ ਮਹਿਲਾ ਕਮਿਸ਼ਨ, ਮਹਿਲਾ ਮੋਰਚਾ ਦੇ ਵਿੱਚ ਤੁਸੀਂ ਪ੍ਰਧਾਨ ਹੋ, ਮਹਿਲਾਵਾਂ ਤੇ ਹੀ ਅਤਿਆਚਾਰ ਹੋ ਰਿਹਾ। ਇੱਥੇ ਵੀ ਇੱਕ ਲੜਕੀ ਦੇ ਸੱਟ ਲੱਗੀ ਹੈ।
ਇਹਨੇ ਮੂੰਹ ਤੇ ਸੱਟ ਲੱਗੀ ਹੈ, ਅ, ਡੰਡਾ ਮਾਰਿਆ। SSP ਸਾਹਿਬ ਨੂੰ ਮੈਂ ਮਿਲਾਤੀ ਹੈਗੀ ਹੈ ਔਰ ਕਾਰਵਾਈ ਹੋਊਗੀ ਉਸ।
ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਕਹਿਣਾ ਕਿ ਡੰਡੇ ਵੀ ਪੁਲਿਸ ਵੱਲੋਂ ਮਾਰੇ ਗਏ ਨੇ।
ਹਾਈ ਕੋਰਟ ਜਾਓਗੇ ਜੀ ਹੁਣ ਇਸ ਬੂਥ ਨੂੰ ਲੈ ਕੇ?
ਜਿਹਨੇ ਵੀ ਮਾਰੇ, ਉਹਦੇ ਉਹਦੇ ਉੱਪਰ ਅ, ਜ਼ਰੂਰ ਕਾਰਵਾਈ ਹੋਏਗੀ।
ਮੈਡਮ, ਐਮਐਲਏ ਵੀ ਕੋਈ ਪੋਲਿੰਗ ਬੂਥ ਦੇ ਅੰਦਰ ਐਂਟਰ ਵੀ ਤੁਸੀਂ ਗਏ ਹੋ ਜਿੱਥੇ ਕੋਈ ਆਮ ਆਦਮੀ ਪਾਰਟੀ ਦੇ ਐਮਐਲਏ ਕਿਹੜੇ ਪੋਲਿੰਗ ਬੂਥ ਦੇ ਅੰਦਰ ਦੀ ਤੁਸੀਂ ਵੀਡੀਓ ਵਾਇਰਲ,
ਕਿੱਥੇ? ਚਾਲੀ ਚਾਲੀ ਚ ਬੈਠੇ ਸੀਗੇ ਜੋ ਚੇਤਨ ਜੋੜਾ ਮਾਜਰਾ ਔਰ ਗੁਰਲਾਲ ਘਨੌਰ।
ਕੌਣ ਕੌਣ ਸੀ ਜੀ?
ਔਰ ਇਹ ਉਧਰ ਵੀ ਅ, ਅ, ਜੋ ਅ, ਅਤੁਲ ਜੋਸ਼ੀ ਦਾ ਜਿਹੜਾ ਹੈਗਾ, ਉੱਥੇ ਵੀ ਗਏ ਨੇ, ਉੱਥੇ ਵੀ ਅ, ਧਮਕੀਆਂ ਮਾਰ ਕੇ ਆਏ ਨੇ।
ਕਿਵੇਂ ਲੱਗ ਰਿਹਾ ਕਿ ਅੱਜ ਸਵੇਰ ਤੋਂ ਹੀ ਅਨੁਜ ਖੋਸਲਾ ਦੇ ਵਾਰਡ ਤੋਂ ਵੀਡੀਓ ਵਾਇਰਲ ਹੋ ਰਹੀਆਂ ਨੇ, ਡਾਂਗ ਸੋਟੇ ਇੱਟਾਂ ਰੋੜੇ ਚੱਲ ਰਹੇ, ਲੱਗਦਾ ਹੈ ਕਿ ਇਲੈਕਸ਼ਨ ਹੁਣ ਫੇਰ ਲੱਗ ਰਹੇ ਨੇ ਕੁਝ?
ਦੇਖੋ, ਇਲੈਕਸ਼ਨ ਆਪਾਂ ਰੋਕਣ ਨਹੀਂ ਦੇਣਾ,
ਜੀ।
ਇਲੈਕਸ਼ਨ ਹੋਣਾ ਚਾਹੀਦਾ ਹੈਗਾ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਪਟਿਆਲੇ ਵਾਸੀਓ, ਬਾਹਰ ਨਿਕਲੋ, ਆਪਣੀ ਵੋਟ ਪਾਓ।
ਪਰ ਇਸ ਤਰ੍ਹਾਂ ਦਾ ਮਾਹੌਲ ਦੇਖ ਕੇ ਆਮ ਵੋਟਰ ਡਰ ਜਾਂਦਾ ਹੈ।
ਅਸੀਂ ਖਾ ਨਹੀਂ, ਪਲੀਜ਼ ਨਾ ਡਰੋ। ਸਾਰੇ ਕਿਤੇ ਜਿੱਥੇ ਬੂਥ ਨੇ, ਸੀਆਰਪੀ ਵੀ ਖੜੀ ਹੈ ਔਰ
ਮਾਰਨੇ ਦਾ ਪੁਲਿਸ ਦਾ ਕਿਵੇਂ ਇੰਤਜ਼ਾਮ ਹੈਗਾ? ਪਟਿਆਲਾ ਪੁਲਿਸ ਦਾ ਕਿਵੇਂ ਇੰਤਜ਼ਾਮ ਹੈ ਉਰੇ?
ਪਟਿਆਲਾ ਪੁਲਿਸ ਵੀ ਖੜੀ ਹੈ, ਪਰ ਸਾਡੇ ਸੀਆਰਪੀਐਫ ਵੀ ਖੜੀ ਹੈ। ਡਰੋ ਨਾ, ਵੋਟਾਂ ਪਾਓ ਜਾ ਕੇ।
ਜਿਸ ਕੈਂਡੀਡੇਟ ਦੇ ਉੱਪਰ ਤੇਲ
ਵੋਟਿੰਗ ਪਰਸੈਂਟੇਜ ਬੜੀ ਘੱਟ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲੋਕ ਡਰੇ ਹੋਏ ਨੇ ਇਸ ਚੀਜ਼ ਨੂੰ ਲੈ ਕੇ, VOTING percentage ਘੱਟ ਹੈ।
ਐ ਤਾਂ ਹੀ ਤਾਂ ਇਹ ਡਰਾਨ ਆਏ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਜਿੱਤਣਗੇ ਨਹੀਂ।
ਬੀਬਾ ਜੀ, ਜਿਹੜੇ ਕੈਂਡੀਡੇਟ ਤੇ ਤੇਲ ਪਿਆ, ਉਸ ਦੇ ਉੱਪਰ ਹੀ ਮਾਮਲਾ ਦਰਜ ਹੋ ਰਿਹਾ ਹੈ।
ਦੇਖੋ, I cannot comment on that just now. ਉਹ ਅ, ਸਾਰਾ ਸਾਡਾ ਲਾਇਰ ਬੈਠੇਗਾ, ਦੇਖੇਗਾ ਕੀ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ।
ਠੀਕ ਹੈ ਜੀ।
ਜੀ ਬੇਟਾ।
ਤਾਂ।